ਸਵਾਗਤ ਹੈ ਤੁਹਾਡਾ PTC news ਦੇ ਵਿੱਚ। ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟ Vichar Taqrar, ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਅੱਜ ਅਸੀਂ ਇਸ ਸ਼ੋਅ ਦੇ ਵਿੱਚ ਗੱਲ ਕਰਾਂਗੇ ਕਰਪਸ਼ਨ ਦੀ, ਉਸ ਕਰਪਸ਼ਨ ਦੀ ਜਿਹੜੀ ਸਰਕਾਰੀ ਤੌਰ ਤੇ ਕੀਤੀ ਜਾ ਰਹੀ ਸੀ ਅਤੇ ਵੱਡੇ IPS ਅਫਸਰ ਵੱਲੋਂ ਕੀਤੀ ਜਾ ਰਹੀ ਸੀ। ਜੀ ਹਾਂ, ਮੈਂ ਗੱਲਬਾਤ ਕਰ ਰਿਹਾ DIG Harcharan Singh Bhullar ਦੀ, ਉਸ ਹਰਚਰਨ ਸਿੰਘ ਭੁੱਲਰ ਦੀ ਜਿਸ ਵੱਲੋਂ ਇੱਕ ਵੱਡੀ ਕਰਪਸ਼ਨ ਕੀਤੀ ਜਾ ਰਹੀ ਸੀ, ਇੱਕ ਤਰੀਕੇ ਨਾਲ ਸਰਕਾਰੀ ਐਕਸਟੋਰਸ਼ਨ ਕੀਤੀ ਜਾ ਰਹੀ ਸੀ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ CBI ਵੱਲੋਂ। CBI ਵੱਲੋਂ ਗ੍ਰਿਫਤਾਰੀ ਹੁੰਦੀ ਹੈ, ਲੇਕਿਨ ਸਟੇਟ ਦੀਆਂ ਜਿਹੜੀਆਂ ਏਜੰਸੀਆਂ ਸੀਗੀਆਂ ਉਹ ਕਿੱਥੇ ਆ? ਸਭ ਤੋਂ ਵੱਡਾ ਸਵਾਲ ਇਹੀ ਖੜਾ ਹੁੰਦਾ ਹੈ ਕਿ ਪੰਜਾਬ ਦੇ ਕੋਲੇ ਵਿਜੀਲੈਂਸ ਹੈ, ਵਿਜੀਲੈਂਸ ਲਗਾਤਾਰ ਕਾਰਵਾਈ ਕਰਦੀ ਹੈ, ਵਿਜੀਲੈਂਸ ਪਟਵਾਰੀਆਂ ਨੂੰ ਵੀ ਗ੍ਰਿਫਤਾਰ ਕਰਦੀ ਹੈ, ਵਿਜੀਲੈਂਸ ASI ਜਾਂ ਹੋਰ ਇੰਸਪੈਕਟਰ ਜਾਂ DSP ਉਹਨਾਂ ਨੂੰ ਵੀ ਗ੍ਰਿਫਤਾਰ ਕਰਦੀ ਹੈ, ਲੇਕਿਨ ਵਿਜੀਲੈਂਸ ਵੱਲੋਂ ਇਹ ਕਾਰਵਾਈ DIG ਭੁੱਲਰ ਤੇ ਕਿਉਂ ਨਹੀਂ ਕੀਤੀ ਗਈ? ਸਭ ਤੋਂ ਵੱਡਾ ਸਵਾਲ ਇਹੀ ਖੜਾ ਹੁੰਦਾ। ਨਾਲ ਸਵਾਲ ਇਹ ਵੀ ਖੜਾ ਹੁੰਦਾ ਕਿ ਅਗਰ ਗ੍ਰਿਫਤਾਰੀ ਕਰ ਵੀ ਲਏਗੀ ਤਾਂ ਅੱਜ ਤੱਕ ਪੰਜਾਬ ਸਰਕਾਰ ਇਸ ਮਸਲੇ ਤੇ ਚੁੱਪ ਕਿਉਂ ਹੈ, ਸਾਹਮਣੇ ਕਿਉਂ ਨਹੀਂ ਆ ਰਹੀ? ਕਿਉਂ ਇਸ ਗੱਲ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਵੱਡੇ ਅਫਸਰ ਨੇ, ਸਭ ਤੋਂ ਵੱਡੇ ਅਫਸਰਾਂ ਚੋਂ ਇੱਕ ਨੇ DIG ਭੁੱਲਰ, ਉਹਨਾਂ ਨੂੰ ਅਕਸਰ ਮੁੱਖ ਮੰਤਰੀ ਦੇ ਘੇਰੇ ਘੇਰੇ ਦੇ ਵਿੱਚ ਵੀ ਦੇਖਿਆ ਜਾਂਦਾ, ਬੜੇ ਵੱਡੇ ਵੱਡੇ ਅਫਸਰਾਂ ਦੇ ਨੇੜੇ ਵੀ ਦੇਖਿਆ ਜਾਂਦਾ ਹੈ, ਵੱਡੇ ਵੱਡੇ ਮੰਤਰੀਆਂ ਦੇ ਨੇੜੇ ਵੀ ਦੇਖਿਆ ਜਾਂਦਾ। ਉਹਨਾਂ ਤੇ ਨੂੰ ਲੈ ਕੇ ਹਾਲੇ ਤੱਕ ਚੁੱਪੀ ਕਿਉਂ ਹੈ ਪੰਜਾਬ ਸਰਕਾਰ ਵੱਲੋਂ? ਕਿਉਂ ਨਹੀਂ ਸਾਹਮਣੇ ਆ ਕੇ ਦੱਸਿਆ ਜਾਂਦਾ ਕਿ ਆਖਿਰਕਾਰ ਗੱਲਬਾਤ ਕੀ ਹੈਗੀ ਆ? ਸਟੇਟ ਏਜੰਸੀਆਂ ਕਿੱਥੇ ਸੀਗੀਆਂ? ਇੰਟੈਲੀਜੈਂਸ ਨੂੰ ਨਹੀਂ ਪਤਾ ਲੱਗਦਾ ਕਿ ਆਖਿਰਕਾਰ ਸਾਡੀ ਸਟੇਟ ਦੇ ਵਿੱਚ ਕੀ ਹੋ ਰਿਹਾ? 7.5 ਕਰੋੜ ਰੁਪਏ ਇੱਕ ਅਫਸਰ ਵੱਲੋਂ ਇਕੱਠੇ ਕਰ ਲਏ ਗਏ, ਉਹ ਕਿੱਥੋਂ ਇਕੱਠੇ ਕੀਤੇ ਗਏ, ਕਿਸ ਤੋਂ ਐਕਸਟੋਰਸ਼ਨ ਲਈ ਗਈ? ਇਸ ਤੋਂ ਇਲਾਵਾ ਲਗਜ਼ਰੀ ਘੜੀਆਂ ਨੇ, ਉਹ ਕਿੱਥੋਂ ਆਈਆਂ? ਇਸ ਤੋਂ ਇਲਾਵਾ 2.5 ਕਿਲੋ ਸੋਨਾ, ਆਮ ਬੰਦੇ ਦੇ ਤਾਂ ਇੱਕ ਤੋਲਾ ਦੇ ਰੇਟ ਸੁਣ ਕੇ ਵੀ BP ਉੱਤੇ ਥੱਲੇ ਹੋ ਜਾਂਦੇ ਨੇ, ਲੇਕਿਨ ਇੱਕ ਅਫਸਰ 2.5 ਕਿਲੋ ਸੋਨਾ ਲੈ ਕੇ ਫਿਰਦਾ ਤੇ ਉਹ ਸੋਨਾ ਆਇਆ ਕਿੱਥੋਂ? ਏਜੰਸੀਆਂ ਨੂੰ ਇਹ ਬਿਲਕੁਲ ਪਤਾ ਨਹੀਂ ਲੱਗ ਰਿਹਾ ਸੀ। ਇਹ ਤਮਾਮ ਸਵਾਲ ਲਗਾਤਾਰ ਉੱਠ ਰਹੇ ਨੇ। ਹੁਣ ਇਹਨਾਂ ਸਵਾਲਾਂ ਦੇ ਜਵਾਬ ਤਾਂ ਪੰਜਾਬ ਸਰਕਾਰ ਕੋਲੇ ਆਉਣੇ, ਲੇਕਿਨ ਪੰਜਾਬ ਸਰਕਾਰ ਤਾਂ ਹਾਲੇ ਤੱਕ ਕਹਿ ਲਓ ਪੰਜਾਬ ਵਿੱਚ ਮੂੰਹ ਵਿੱਚ ਦਹੀਂ ਜਮਾ ਕੇ ਬੈਠੀ ਹੋਈ ਹੈ। ਪੰਜਾਬ ਸਰਕਾਰ ਜਵਾਬ ਕਿਉਂ ਨਹੀਂ ਦਿੰਦੀ? ਇਹ ਜਵਾਬ ਅਸੀਂ ਵੀ ਤਲਾਸ਼ ਰਹੇ ਨੇ, ਪੰਜਾਬ ਦੇ ਲੋਕ ਤਲਾਸ਼ ਰਹੇ ਨੇ। ਪੰਜਾਬ ਦੇ ਲੋਕ ਹੁਣ ਟਿਕਟਿਕੀ ਲਗਾ ਕੇ ਦੇਖ ਰਹੇ ਨੇ ਕਿ ਜਿਹੜੀ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਸਾਡੇ ਮੰਤਰੀ ਜਾਂ ਫਿਰ MLA ਅਗਰ ਕੋਈ ਕਰਪਸ਼ਨ ਕਰਦੇ ਨੇ ਜਾਂ ਕੋਸ਼ਿਸ਼ ਵੀ ਕਰਦੇ ਨੇ, ਅਸੀਂ ਉਹਨਾਂ ਤੇ ਕਾਰਵਾਈ ਕਰ ਦਿੰਦੇ ਹਾਂ। ਬੜੇ ਸਾਰੇ MLA ਤਾਂ ਅੰਦਰ ਦੀ ਹਵਾ ਵੀ ਖਾਏ ਹੋਏ ਨੇ, ਬੜੇ ਮੰਤਰੀ ਵੀ ਖਾਏ ਨੇ ਇਸ ਤਰੀਕੇ ਨਾਲ। ਲੇਕਿਨ ਚਲੋ ਇਹ ਜ਼ਰੂਰ ਹੈ ਕਿ ਪਾਰਟੀ ਦੇ ਵਿੱਚ ਜ਼ਿਆਦਾਤਰ MLA ਮੰਤਰੀ ਹਾਲੇ ਵੀ ਹੈਗੇ ਨੇ, ਹਾਲੇ ਵੀ ਮੁੱਖ ਮੰਤਰੀ ਦੇ ਜਾਂ ਫਿਰ ਘੇਰੇ ਘੇਰੇ ਆਮ ਆਦਮੀ ਪਾਰਟੀ ਦੇ ਦਿਖ ਜਾਂਦੇ ਨੇ, ਕੋਈ ਪਾਰਟੀ ਪੱਧਰ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਲੇਕਿਨ ਇਹ ਅਫਸਰ ਜਿਹੜੇ ਕਿ ਬੜੇ ਰਸੂਖਦਾਰ ਅਫਸਰ ਮੰਨੇ ਜਾਂਦੇ ਨੇ, ਉਹਨਾਂ ਦੇ ਪਿਤਾ ਜੀ ਵੀ ਬੜੇ ਰਸੂਖਦਾਰ ਅਫਸਰ ਮੰਨੇ ਗਏ ਨੇ ਕਦੇ, ਅੱਜ ਉਹ ਵੀ ਚਰਚਾ ਦੇ ਵਿੱਚ ਨੇ। ਇਸੇ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਪੈਨਲ ਦੇ ਵਿੱਚ ਹੋਣਗੇ ਮਾਨਿਕ ਗੋਇਲ, RTI ਕਾਰਕੁਨ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਐਡਵੋਕੇਟ ਸੰਤੋਖਵਿੰਦਰ ਸਿੰਘ, ਗਰੇਵਾਲ, ਇਹ ਵੀ ਸਾਡੇ ਨਾਲ ਹੋਣਗੇ। ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਾਨੂੰਨੀ ਪਹਿਲੂ ਕੀ ਹੈ ਤੇ ਅਸਲ ਸੱਚਾਈ ਕੀ ਹੈ, ਇਸ ਚੀਜ਼ ਦੇ ਉੱਤੇ ਡਿਸਕਸ਼ਨ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਦੋਨਾਂ ਗੈਸਟ ਦਾ। ਸਵਾਗਤ ਹੈ ਜੀ।
Thank you ਜੀ, thank you so much.
ਬਹੁਤ ਬਹੁਤ ਧੰਨਵਾਦ ਜੀ।
ਗਰੇਵਾਲ ਸਾਹਿਬ ਕੋਲੇ ਪਹਿਲਾਂ ਜਾਂਦੇ ਹਾਂ। ਗਰੇਵਾਲ ਸਾਹਿਬ, ਥੋੜੀ ਕਾਨੂੰਨੀ ਇਹ ਸਮਝਾ ਦਿਓ ਚਾਰਾਜੋਈ ਕੀ ਰਹੇਗੀ, ਕਿਉਂਕਿ ਦੇਖੋ ਇਹ ਤਾਂ ਪ੍ਰੈਰੋਗੇਟਿਵ ਤਾਂ ਪਹਿਲਾਂ ਵਿਜੀਲੈਂਸ ਦਾ ਹੀ ਬਣਦਾ ਸੀ। ਸਟੇਟ ਦੇ ਵਿੱਚ ਕੋਈ ਅਫਸਰ ਕਾਰਵਾਈ ਕਰ ਰਿਹਾ ਤਾਂ ਵਿਜੀਲੈਂਸ ਬਣਾਈ ਗਈ ਹੈ। ਅਗਰ ਕੋਈ ਕਰਪਸ਼ਨ ਕਰ ਰਿਹਾ ਤਾਂ ਵਿਜੀਲੈਂਸ ਅਗਰ ਕੋਈ ਕਾਰਵਾਈ ਨਹੀਂ ਕਰਦੀ ਤਾਂ ਜ਼ਾਹਿਰ ਤੌਰ ਤੇ CBI ਜਿਹੜੀ ਕਾਰਵਾਈ ਕਰ ਦਿੱਤੀ ਜਾਂਦੀ ਹੈ, ਲੇਕਿਨ CBI ਨੇ ਰਿਮਾਂਡ ਨਹੀਂ ਮੰਗਿਆ। ਇਹ ਥੋੜਾ ਜਿਹਾ ਕੇਸ ਨੂੰ ਸਮਝਾ ਦਿਓ, ਕਾਨੂੰਨਨ ਤੌਰ ਤੇ ਕਿੱਧਰ ਨੂੰ ਜਾ ਰਿਹਾ ਕੇਸ ਜਾਂ ਕੀ ਬਣ ਸਕਦਾ ਇਸ ਕੇਸ ਦੇ ਵਿੱਚ?
ਦੇਖੋ ਜੀ, ਸਾਰਿਆਂ ਨੂੰ ਪਹਿਲਾਂ ਤਾਂ ਇਹਦੇ ਵਿੱਚ ਜੋ ਪ੍ਰੈਰੋਗੇਟਿਵ ਸੀਗਾ ਉਹ ਵਿਜੀਲੈਂਸ ਬਿਊਰੋ ਦਾ ਹੀ ਸੀਗਾ, ਕਿਉਂਕਿ ਪੰਜਾਬ ਸਰਕਾਰ ਦਾ ਵੀ ਇਹ ਇੱਕ ਬਹੁਤ ਵੱਡਾ ਸ਼ੁਰੂ ਦੇ ਤੋਂ ਇਸ਼ੂ ਰਿਹਾ ਕਿ ਅਸੀਂ ਕਰਪਸ਼ਨ ਦੇ ਅਗੇਂਸਟ ਬਹੁਤ ਕੁਝ ਕਰਦੇ ਆ ਰਹੇ ਹਾਂ ਤੇ ਬਹੁਤ ਸਾਰੇ ਲੋਕਾਂ ਨੂੰ ਇਹਨਾਂ ਨੇ ਵਿਜੀਲੈਂਸ ਬਿਊਰੋ ਨੇ ਰੇਡ ਕਰਕੇ ਬਹੁਤ ਅਫਸਰਾਂ ਦੇ ਖਿਲਾਫ ਐਕਸ਼ਨ ਵੀ ਲਿਆ। ਪਰ ਜਿੱਥੋਂ ਤੱਕ ਇਹ ਸਪੈਸੀਫਿਕ ਇਸ ਕੇਸ ਦਾ ਸਵਾਲ ਆਉਂਦਾ, ਇਹ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਹੈ ਪੰਜਾਬ ਸਰਕਾਰ ਦੀ ਮੁਹਿੰਮ ਦਾ ਇਸ ਕਰਪਸ਼ਨ ਦੇ ਅਗੇਂਸਟ, ਤੇ ਸਾਰਿਆਂ ਨਾਲੋਂ ਵੱਡਾ ਸਵਾਲ ਹੈ ਇਹ ਵਿਜੀਲੈਂਸ ਬਿਊਰੋ ਦੀ ਕਾਰਗੁਜ਼ਾਰੀ ਦੇ ਉੱਤੇ ਤੇ ਉਹਨਾਂ ਦੀ ਕੰਮਕਾਰਦੀ ਦੇ ਉੱਤੇ। ਜਿੱਥੋਂ ਤੱਕ CBI ਦੀ ਗੱਲ ਆਉਂਦੀ ਹੈ, ਜਦੋਂ ਇਹ ਕੰਪਲੇਂਟ CBI ਨੂੰ ਫਾਈਲ ਹੋ ਰਹੀ ਹੈ, ਇਹਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਵਿਜੀਲੈਂਸ ਬਿਊਰੋ ਦੇ ਉੱਤੇ ਵਿਸ਼ਵਾਸ ਨਹੀਂ ਹੈ। ਉਹਨਾਂ ਨੂੰ ਲੱਗ ਰਿਹਾ ਵੀ ਕਿਸੇ ਨਾ ਕਿਸੇ ਉਹਦੇ ਤੇ ਟਾਈਮ ਦੇ ਉੱਤੇ ਆ ਕੇ ਜਾਂ ਮੁੱਦੇ ਦੇ ਉੱਤੇ ਆ ਕੇ ਵਿਜੀਲੈਂਸ ਇਸ ਚੀਜ਼ ਨੂੰ ਪ੍ਰੋਪਰਲੀ ਹੈਂਡਲ ਨਹੀਂ ਕਰ ਪਾਊਗੀ, ਇਸ ਕਰਕੇ ਉਹ CBI ਦੇ ਕੋਲੇ ਗਏ ਆ। CBI ਨੇ ਜਦੋਂ ਰੇਡ ਕੀਤੀ ਹੈ ਤਾਂ ਉਸ ਤੋਂ ਬਾਅਦ ਸਾਰਾ ਕੁਝ ਇਹ ਜੋ ਇਹ ਆਪਣਾ ਰੈੱਡ ਹੈਂਡਡ ਫੜੇ ਗਏ ਆ, ਉਹਨਾਂ ਤੋਂ ਮੌਕੇ ਦੇ ਉੱਤੇ ਸਾਰਾ ਕੁਝ ਬਰਾਮਦ ਹੋਇਆ ਹੈ। ਤਾਂ ਉਸ ਤੋਂ ਬਾਅਦ ਘਰੇ ਰੇਡ ਹੋਈ, ਉੱਥੇ ਜੋ ਪੈਸੇ ਬਰਾਮਦ ਹੋਏ, ਉਸ ਤੋਂ ਬਾਅਦ ਹੋਰ ਡਾਕੂਮੈਂਟਸ ਬਰਾਮਦ ਹੋਏ। ਇਸ ਤੋਂ ਬਾਅਦ ਕੋਈ ਰਿਮਾਂਡ ਦੀ ਕੋਈ ਚੀਜ਼ ਰਹਿ ਨਹੀਂ ਜਾਂਦੀ, ਕਿਉਂਕਿ ਬੇਸਿਕਲੀ ਰਿਮਾਂਡ ਇਸ ਕਰਕੇ ਲਿਆ ਜਾਂਦਾ ਹੈ ਕਿ ਜੋ ਐਲੀਗੇਸ਼ਨਸ ਦੇ ਬੇਸ ਦੇ ਉੱਤੇ ਅਕਿਊਜ਼ਡ ਨੂੰ ਫੜਿਆ ਗਿਆ ਹੈ, ਉਸ ਨੂੰ ਅੱਗੇ ਚਲਾਉਣ ਵਾਸਤੇ ਰਿਮਾਂਡ ਦੀ ਲੋੜ ਹੈ। ਪਰ ਜਦੋਂ ਰੈੱਡ ਹੈਂਡ ਫੜੇ ਗਏ, ਰਿਕਵਰੀ ਹੋ ਗਈ ਹੈ ਕੋਲੋਂ, ਆਫਿਸ ਦੇ ਵਿੱਚੋਂ ਫੜੇ ਗਏ ਹੈ, ਤਾਂ ਇਸ ਤੋਂ ਅੱਗੇ ਉਸ ਟਾਈਮ ਦੇ ਉੱਤੇ ਇਨਵੈਸਟੀਗੇਸ਼ਨ ਦੀ ਕੋਈ ਐਜ਼ ਸੱਚ ਉਹਨਾਂ ਦੀ ਜ਼ਰੂਰਤ ਹੈ ਨਹੀਂ ਸੀ, ਤਾਂ ਜਿਹਦੇ ਕਰਕੇ ਰਿਮਾਂਡ ਲਿਆ ਜਾ ਸਕਦਾ।
ਅੱਛਾ, ਇਹ ਨਵੇਂ ਜਿਹੜੇ ਕਾਨੂੰਨ ਹੈਗੇ ਆ, ਉਹਨਾਂ ਕਾਨੂੰਨਾਂ ਮੁਤਾਬਿਕ ਵੈਸੇ ਮੈਨੂੰ ਇਹ ਲੱਗ ਰਿਹਾ ਕਿ ਕਦੇ ਵੀ ਕਿਸੇ ਆਰੋਪੀ ਨੂੰ ਬੁਲਾ ਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ, ਇਹਦੇ 'ਚ ਕੋਈ ਬਹੁਤੀ ਰਿਮਾਂਡ ਦੀ ਲੋੜ ਨਹੀਂ ਹੁੰਦੀ ਸ਼ਾਇਦ, ਇਹ ਵੀ ਕੁਝ ਹੈਗਾ, ਠੀਕ ਹੈ ਮੈਂ?
ਸੋ ਜੇ CBI ਹਾਂਜੀ ਹਾਂ, ਪਹਿਲਾਂ ਜਦੋਂ ਜਿਹੜੇ ਪੁਰਾਣੇ ਕਾਨੂੰਨ ਸੀਗੇ, ਉਹਨਾਂ ਦੇ ਮੁਤਾਬਕ ਜਦੋਂ ਅਰੈਸਟ ਹੁੰਦੀ ਸੀ, ਉਸੇ ਟਾਈਮ ਦੇ ਉੱਤੇ ਇਨਵੈਸਟੀਗੇਸ਼ਨ ਦੇ ਵਾਸਤੇ ਰਿਮਾਂਡ ਦੀ ਲੋੜ ਪੈਂਦੀ ਸੀਗੀ ਤੇ ਜਦੋਂ ਜੁਡੀਸ਼ੀਅਲ ਰਿਮਾਂਡ ਸਟਾਰਟ ਹੋ ਜਾਂਦਾ ਸੀਗਾ, ਉਸ ਤੋਂ ਬਾਅਦ ਦੁਬਾਰਾ ਪੁਲਿਸ ਰਿਮਾਂਡ ਦੇ ਉੱਤੇ ਲਿਆ ਨਹੀਂ ਸੀ ਜਾ ਸਕਦਾ ਅਕਿਊਜ਼ਡ ਨੂੰ। ਪਰ ਹੁਣ ਜਿਹੜੇ ਨਵੇਂ ਕਾਨੂੰਨ ਆਏ, ਇਹਨਾਂ ਦੇ ਤਹਿਤ ਪੁਲਿਸ ਕਦੇ ਵੀ ਐਪਲੀਕੇਸ਼ਨ ਦੇ ਕੇ ਕੋਰਟ ਨੂੰ ਕਦੇ ਵੀ ਉਹਨਾਂ ਨੂੰ ਪੁਲਿਸ ਰਿਮਾਂਡ ਦੇ ਵਿੱਚ ਲੈ ਕੇ ਆ ਸਕਦੀ ਹੈ।
ਹੁਣ ਲਿਆ ਜਾ ਸਕਦਾ। ਅੱਛਾ, ਜਿਹੜੇ ਸ਼ਿਕਾਇਤਕਰਤਾ ਨੇ 164 ਦੇ ਬਿਆਨ ਉਹਨਾਂ ਦੇ ਹੋ ਗਏ ਨੇ ਮੇਰੇ ਖਿਆਲ 'ਚ, ਤੇ ਇਹਦਾ ਮਤਲਬ ਹੁਣ ਜਿਹੜੇ ਸ਼ਿਕਾਇਤਕਰਤਾ ਉਹਨਾਂ ਦੇ ਮੁੱਕਰਨ ਦੀ ਕੋਈ ਸੰਭਾਵਨਾ ਵੀ ਹੈ ਨਹੀਂ, ਕਿਉਂਕਿ 164 ਦੇ ਬਿਆਨ ਜਦੋਂ ਹੋ ਜਾਂਦੇ ਨੇ ਫਿਰ ਉਹਦੇ ਵਿੱਚ ਬਿਆਨ ਪੱਕੇ ਮੰਨੇ ਜਾਂਦੇ ਨੇ, ਫਿਰ ਮੁੱਕਰਨਾ ਵੀ ਔਖਾ ਹੋ ਜਾਂਦਾ, ਯਾਨੀ ਕਿ ਹੁਣ ਕੋਈ ਸੈਟਲਮੈਂਟ ਨਹੀਂ ਹੋ ਸਕਦੀ।
ਹਾਂ ਬਿਲਕੁਲ ਜੀ, ਜਿਹੜੇ 100 ਇਹ ਦੋ ਤਰ੍ਹਾਂ ਦੇ ਬਿਆਨ ਹੁੰਦੇ ਆ ਜੀ।
ਹੂੰ
161 CRPC ਦੇ ਬਿਆਨ ਹੁੰਦੇ ਆ ਜਿਹੜੇ ਪੁਲਿਸ ਲਿਖਦੀ ਹੈ ਜੀ।
ਹੂੰ ਹੂੰ
ਕੋਈ ਵੀ ਬੰਦਾ ਆਪਣੇ ਬਿਆਨ ਦਿੰਦਾ ਤੇ ਪੁਲਿਸ ਉਹਨੂੰ ਲਿਖਦੀ ਹੈ 161 ਦੇ ਅੰਦਰ।
ਹੂੰ
ਪਰ ਜਿਹੜਾ 164 ਦਾ ਬਿਆਨ ਹੈ, ਉਹ ਔਨ ਓਥ ਹੁੰਦਾ ਤੇ ਕੋਰਟ ਦੇ ਵਿੱਚ ਹੁੰਦਾ, ਮੈਜਿਸਟ੍ਰੇਟ ਦੇ ਅੱਗੇ ਹੁੰਦਾ।
ਹੂੰ ਜੇ ਯਾਨੀ ਕਿ ਬਚਣ ਦਾ ਕੋਈ ਸਕੋਪ ਨਹੀਂ ਹੈਗਾ, ਮਾਣੀ
ਉਸ ਦੇ ਉੱਤੋਂ ਮੁਕਰਨਾ
ਨਾ ਬਚ ਕੇ ਨਹੀਂ ਨਿਕਲ ਸਕਦੇ।
ਨਹੀਂ, ਸਾਰੇ ਐਵੀਡੈਂਸਸ ਉਹਨਾਂ ਦੇ ਖਿਲਾਫ ਜਾ ਰਹੇ ਹੈ ਜੀ।
ਮਾਣਿਕ ਗੋਇਲ ਜੀ ਤੁਹਾਡੇ ਕੋਲੇ ਆਣਾ। ਗੋਇਲ ਸਾਹਿਬ, ਤੁਹਾਡੇ ਕੋਲ ਸਮਝਣ ਦੀ ਕੋਸ਼ਿਸ਼ ਕਰਦਾ ਹਾਂ ਕਿ ਦੇਖੋ ਇਹ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ। ਦੇਖੋ, ਇੱਕ ਇੰਨਾ ਆਲਾ ਦਰਜੇ ਦਾ ਅਫਸਰ ਕਰਪਸ਼ਨ ਕਰ ਦਿੰਦਾ। ਦੇਖੋ, 7.5 ਕਰੋੜ ਰੁਪਏ, 2.5 ਕਿਲੋ ਸੋਨਾ, ਇਸ ਤੋਂ ਇਲਾਵਾ ਇੰਪੋਰਟਡ ਦਾਰੂ, ਸਾਰਾ ਕੁਝ ਹੈਗਾ ਉਹਨਾਂ ਤੋਂ ਬਰਾਮਦ ਹੋਇਆ। ਇਹ ਤਾਂ ਹੈ ਨਹੀਂ ਕਿ ਪਹਿਲੀ ਵਾਰ ਕਰਪਸ਼ਨ ਕੀਤੀ ਹੈ। ਚਲੋ ਇਹ ਐਡਵੋਕੇਟ ਸਾਹਿਬ ਕਹਿ ਰਹੇ ਸੀਗੇ ਕਿ ਸ਼ਿਕਾਇਤ CBI ਕੋਲ ਗਈ ਹੈ, ਇਸ ਤੋਂ ਪਹਿਲਾਂ ਵੀ ਤਾਂ ਬੜੀਆਂ ਐਸੀਆਂ ਲੰਬੀ ਫਹਿਰਿਸਤ ਹੋਏਗੀ ਸ਼ਿਕਾਇਤਾਂ ਦੀ ਜਿਹੜੀਆਂ ਆਈਆਂ ਹੋਣਗੀਆਂ। ਤੁਹਾਨੂੰ ਲੱਗਦਾ ਨਹੀਂ ਕਿ ਸਟੇਟ ਏਜੰਸੀਆਂ ਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ, ਉਹਨਾਂ ਨੂੰ ਕੁਝ ਸਮਝ ਹੀ ਨਹੀਂ ਆ ਰਹੀ ਕਿ ਸਾਡੇ ਅਫਸਰ ਕੀ ਕਰ ਰਹੇ ਨੇ? ਇੰਨੇ ਵੱਡੇ ਲੈਵਲ ਤੇ ਕਰਪਸ਼ਨ ਹੋ ਰਹੀ ਸੀਗੀ ਤੇ ਉਸ ਕਰਪਸ਼ਨ ਦੇ ਖਿਲਾਫ ਅੱਜ ਤੱਕ ਕੋਈ ਆਵਾਜ਼ ਚੱਕਣ ਵਾਲਾ ਹੀ ਨਹੀਂ ਦਿਖ ਰਿਹਾ ਸੀਗਾ। ਕਿਵੇਂ ਸਮਝਦੇ ਹੋ ਇਸ ਕਹਾਣੀ ਨੂੰ ਪੂਰੀ ਨੂੰ?
ਜੀ, ਗੱਲ ਇਹ ਹੈ ਵੀ ਜਿਹੜੀ ਸਟੇਟ ਦੇ ਵਿੱਚ ਜਿਹੜੀਆਂ ਪੋਸਟਾਂ ਨੇ, ਇਹ DIG ਕਿੱਥੇ ਸੀ? ਉਹ ਮੁਹਾਲੀ ਦੇ ਨੇੜੇ, Chandigarh ਦੇ ਨੇੜੇ।
ਹੂੰ
ਇਹੋ ਜਿਹੀ ਪੋਸਟ ਦਾ ਟੈਨਸ ਆਫ ਕਰੋੜ ਰੇਟ ਹੈਗਾ ਅੱਜ ਦੇ ਟਾਈਮ ਦੇ ਵਿੱਚ, ਜੇ ਤੁਸੀਂ ਪੰਜਾਬ ਦੇ ਵਿੱਚ ਦੇਖੋ ਤਾਂ।
ਹੂੰ
ਇਹ CM ਤੋਂ ਲੈ ਕੇ, ਮੰਤਰੀਆਂ ਤੋਂ ਲੈ ਕੇ, ਦਿੱਲੀ ਵਾਲਿਆਂ ਤੋਂ ਲੈ ਕੇ ਸਾਰੇ ਪਾਸੇ ਹਿੱਸੇ ਜਾਂਦੇ ਆ, ਫੇਰ ਇਹੋ ਜਿਹੀ ਪਲਮ ਪੋਸਟ ਮਿਲਦੀ ਹੈ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਇਹੋ ਜਿਹੀ ਪੋਸਟ ਦੇ ਉੱਤੇ ਜਿਹੜੀ ਕਰਪਸ਼ਨ ਹੋ ਰਹੀ ਹੈ ਤੇ ਕਿਸੇ ਨੂੰ ਪਤਾ ਨਹੀਂ?
ਹੂੰ
ਇਹ ਬਿਲਕੁਲ ਪਤਾ ਹੈ ਤੇ ਉੱਪਰ ਤੱਕ ਹਿੱਸੇ ਵੀ ਜਾਂਦੇ ਆ।
ਹੂੰ ਹੂੰ
ਔਰ ਇਹ ਜਿਹੜੀ ਤੁਸੀਂ 7.5 ਕਰੋੜ ਦੀ ਗੱਲ ਕਰ ਰਹੇ ਹੋ, ਇਹ ਤੇ ਸਿਰਫ ਟਿਪ ਆਫ ਆਈਸਬਰਗ ਹੈ ਤੇ ਕੁਝ ਵੀ ਨਹੀਂ ਹੈ। ਤਾਂ ਛੋਟੀ ਮੋਟੀਆਂ ਪੇਮੈਂਟਸ ਨੇ। ਪੰਜਾਬ ਦਾ ਕਿਸੇ ਅੱਜ ਦੇ ਟਾਈਮ ਕਿਸੇ ਚੰਗੇ ਸ਼ਹਿਰ ਦੇ ਨੇੜੇ ਤੇੜੇ ਲੱਗਿਆ ਹੋਇਆ ਈਓ ਹੈ ਜਿਹੜਾ, ਉਹ ਵੀ 100 ਤੋਂ 200 ਕਰੋੜ ਦੀ ਅਸਾਮੀ ਬਣਿਆ ਬੈਠਾ ਅੱਜ ਦੇ ਟਾਈਮ, ਕਿਉਂਕਿ ਇੰਨੀ ਜ਼ਿਆਦਾ ਕਰਪਸ਼ਨ ਹੈ, ਉੱਪਰ ਤੱਕ ਦਿੱਲੀ ਤੱਕ ਅੱਡ ਪੈਸੇ ਜਾਂਦੇ ਆ।
ਹੂੰ
ਇਹਨਾਂ ਦੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ, ਮੰਤਰੀ ਅੱਡ ਲੈਂਦੇ ਆ, ਔਰ ਇਹਨਾਂ ਦਾ ਜਿਹੜਾ CM ਵਾਲਾ ਆਲਾ ਦੁਆਲਾ ਸਿਸਟਮ ਹੈਗਾ, ਉਹ ਅਲੱਗ ਦੇਖਦਾ ਸਿਸਟਮ ਨੂੰ। ਸਾਰਾ ਜਿਹੜਾ ਕਰਪਸ਼ਨ ਹੈ ਉੱਪਰ ਤੱਕ ਜਾਂਦੀ ਹੈ। ਮੁਮਕਿਨ ਨਹੀਂ ਕਿ ਨਹੀਂ ਪਤਾ ਹੋਵੇ, ਪਰ ਗੱਲ ਇਹ ਹੈ ਵੀ ਇਹੀ ਦੇਖਿਆ ਵੀ ਗਿਆ ਔਰ ਕਿਹਾ ਵੀ ਜਾਂਦਾ ਹੈ ਕਿ ਜਿਹੜੇ ਭੁੱਲਰ ਸਾਹਿਬ ਸੀਗੇ, ਉਹ CM ਸਾਹਿਬ ਦੇ ਵੀ ਚਹੇਤੇ ਸੀ ਤੇ ਬਾਕੀ ਮੰਤਰੀਆਂ ਦੇ ਵੀ ਚਹੇਤੇ ਸੀਗੇ, ਔਰ ਸਾਰਾ ਕੁਝ ਦੇਖ ਰੇਖ ਦੇ ਵਿੱਚ ਹੀ ਚੱਲ ਰਿਹਾ ਸੀ, ਕੋਈ ਇਹੋ ਜਿਹੀ ਗੱਲ ਨਹੀਂ। ਤੁਸੀਂ ਸੋਚੋ ਵੀ ਜਿਹੜਾ ਬਿਜ਼ਨਸਮੈਨ ਹੈ ਕੋਈ, ਉਹ ਆਪਣੀ ਸਟੇਟ ਦੀ ਏਜੰਸੀਜ਼ ਕੋਲ ਜਾਊਗਾ ਕਿ ਸੈਂਟਰ ਦੀ ਏਜੰਸੀ ਕੋਲ ਜਾਣਾ ਪ੍ਰੈਫਰ ਕਰੂਗਾ?
ਹੂੰ ਹੂੰ
ਉਹਨੇ ਸਟੇਟ ਦੀ ਏਜੰਸੀ ਕੋਲ ਜਾਣਾ ਪ੍ਰੈਫਰ ਕਿਉਂ ਨਹੀਂ ਕੀਤਾ? ਕਿਉਂਕਿ ਪਿੱਛੇ ਆਪਣੇ ਕੋਲੇ ਸੈਂਕੜੇ ਉਦਾਹਰਨਾਂ ਨੇ ਵੀ ਲੋਕ ਜਿਹੜੇ ਹੈਗੇ ਵਿਜੀਲੈਂਸ ਕੋਲ ਜਾਂਦੇ ਆ ਜਾਂ ਸ਼ਿਕਾਇਤ ਕਰਦੇ ਆ ਤੇ ਅੱਗੇ ਸਾਰਾ ਕੁਝ ਪਤਾ ਲੱਗ ਜਾਂਦਾ ਹੈ, ਕਿਉਂਕਿ ਸੇਮ ਇੱਕੋ ਹੀ ਜਿਹੜੀ ਪੰਜਾਬ ਪੁਲਿਸ ਹੈ ਉਹਦੇ ਚੋਂ ਵਿਜੀਲੈਂਸ ਦੀਆਂ ਜਿਹੜੀਆਂ ਹੈਗੀਆਂ ਉਹ ਤੈਨਾਤੀਆਂ ਹੁੰਦੀਆਂ ਨੇ।
ਹੂੰ ਹੂੰ
ਉੱਥੇ ਤੁਸੀਂ ਜੇ DIG ਦੀ ਉੱਥੇ ਸ਼ਿਕਾਇਤ ਕਰੋਗੇ ਤਾਂ ਮਤਲਬ ਕਿਹਨੂੰ ਨਹੀਂ ਪਤਾ ਲੱਗੂਗਾ, ਸਭ ਨੂੰ ਪਤਾ ਲੱਗੂਗਾ। ਇਸ ਤੋਂ ਇਹ ਸਾਫ਼ ਹੁੰਦਾ ਵੀ ਜਿਹੜੀ ਇਹ ਗੱਲ ਕਰਦੇ ਆ ਕਿ ਸਾਡੀ ਕਰਪਸ਼ਨ ਫ੍ਰੀ ਸਟੇਟ ਹੈ ਜਾਂ ਹਰ ਇੱਕ ਮੰਤਰੀ ਮੂੰਹ ਚੱਕ ਕੇ ਕਹਿ ਦਿੰਦਾ ਕਿ ਜ਼ੀਰੋ ਟੋਲਰੈਂਸ ਫॉर ਕਰਪਸ਼ਨ ਹੈਗੀ, ਇਹ ਸਾਰੀ ਸਿਰਫ ਮਤਲਬ ਬਿਆਨਬਾਜ਼ੀ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ। ਤੁਸੀਂ ਦੇਖੋ ਵੀ ਜਿੱਦੇ ਦਾ ਹਰਚਰਨ ਭੁੱਲਰ ਜੀ ਫੜੇ ਗਏ ਆ, ਸੀਐਮ ਸਾਹਿਬ ਚੁੱਪ ਨੇ, ਕੋਈ ਮੰਤਰੀ ਚੁੱਪ ਨੇ, ਅਮਨ ਅਰੋੜਾ ਜੀ ਤੋਂ ਕਿਸੇ ਧੱਕੇ ਵਾਲੇ ਪੱਤਰਕਾਰ ਨੇ ਪੁੱਛ ਲਿਆ ਮੌਕੇ ਤੇ, ਵੈਸੇ ਤਾਂ ਜਿਹੜੇ ਇਹਨਾਂ ਦੇ ਮੀਡੀਆ ਵਾਲੇ ਸਾਹਮਣੇ ਹੋਏ ਉਹ ਤਾਂ ਪੁੱਛਦਾ ਵੀ ਕੋਈ ਨਹੀਂਗਾ, ਉਹਨਾਂ ਨੇ ਪੁੱਛ ਲਿਆ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਉਹੀ ਰਟਿਆ ਰਟਾਇਆ ਬਿਆਨ ਜੀ ਸਾਡੀ ਤਾਂ ਜੀ ਜ਼ੀਰੋ ਟੋਲਰੈਂਸ ਫॉर ਕਰਪਸ਼ਨ ਹੈ ਕਿ ਜਿਹੜਾ ਫੜਿਆ ਜਾਂਦਾ ਹੈਗਾ ਉਹਦੇ ਖਿਲਾਫ।
ਹੂੰ ਹੂੰ
ਤੇ ਅੱਜ DGP ਸਾਹਿਬ ਕਹਿੰਦੇ ਜੀ ਮਾਮਲਾ ਸਬ ਜੁਡਿਸ, ਅਸੀਂ ਗੱਲ ਨਹੀਂ ਕਰ ਸਕਦੇ। ਏਦਾਂ ਕਿਵੇਂ ਹੋ ਸਕਦਾ ਹੈ ਕਿ ਮਾਮਲਾ ਹੁਣ ਸਬ ਜੁਡਿਸ ਹੈ ਤਾਂ ਉਹਤੇ ਬੋਲ ਵੀ ਨਹੀਂ ਸਕਦਾ ਕੋਈ?
ਮਾਮਲੇ ਤਾਂ ਹੋਰ ਵੀ ਸਬ ਜੁਡਿਸ ਹੁੰਦੇ ਆ, ਬੜੇ ਮਾਮਲੇ ਹੈਗੇ ਨੇ, ਮੰਤਰੀਆਂ ਦੇ ਮਾਮਲੇ ਸੀ।
ਮਾਮਲੇ ਤਾਂ ਹੋਰ ਵੀ ਸਬ ਜੁਡਿਸ ਹੈ, ਬੜੇ ਪੋਲੀਟੀਕਲ ਲੀਡਰਸ ਨੇ, ਪੋਲੀਟੀਕਲ ਲੀਡਰਸ ਦੇ ਮਾਮਲੇ ਸਬ ਜੁਡਿਸ ਨੇ, ਸਾਬਕਾ ਜਿਹੜੇ ਆਪੋਜੀਸ਼ਨ ਦੇ ਲੀਡਰਸ ਨੇ ਉਹਨਾਂ ਦੇ ਮਾਮਲੇ ਸਬ ਜੁਡਿਸ ਨੇ। ਨਾਲੇ ਤਾਂ ਕਿਤੇ ਹੈ ਹੀ ਨਹੀਂ ਕਿ ਇਹ ਮਾਮਲਾ ਸਬ ਜੁਡਿਸ ਹੈ ਤਾਂ ਗੱਲ ਨਹੀਂ ਕਰ ਸਕਦੇ। ਇਹ ਸਿਰਫ ਡੀਜੀਪੀ ਸਾਹਿਬ ਜਿਹੜੇ ਅਰਵਿੰਦ ਕੇਜਰੀ,
ਬਚ ਕੇ ਨਿਕਲਣ ਦਾ ਇੱਕ ਤਰੀਕਾ, ਮਾਣਿਕ ਗੋਇਲ ਸਾਹਿਬ, ਮੈਨੂੰ ਲੱਗਦਾ ਬਚ ਕੇ ਨਿਕਲਣ ਦਾ ਇੱਕ ਤਰੀਕਾ, ਇੱਕ ਸਟੇਟਮੈਂਟ ਦੇ ਦਿਓ ਜੀ ਮਾਮਲਾ।
ਡੈਫੀਨੇਟਲੀ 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 ਬਚ ਕੇ ਨਿਕਲਣ ਦਾ ਤਰੀਕਾ ਹੈ ਜੀ।
ਹੂੰ।
ਤੇ ਇਹ ਸਰ ਹਾਂਜੀ
ਅੱਛਾ, ਰੋਪੜ ਰੇਂਜ ਦੀ ਗੋਇਲ ਸਾਹਿਬ ਤੁਸੀਂ ਗੱਲਬਾਤ ਕਰ ਰਹੇ ਸੀ, ਬੜੀ ਦਿਲਚਸਪ ਗੱਲਬਾਤ ਤੁਸੀਂ ਕਰ ਰਹੇ। ਰੋਪੜ ਰੇਂਜ ਇੱਕ ਐਸੀ ਕਰੀਮ ਰੇਂਜ ਹੈਗੀ ਆ ਜਿਹਦੇ ਵਿੱਚ ਰੋਪੜ ਤੋਂ ਲੈ ਕੇ ਖਰੜ, ਉਸ ਤੋਂ ਬਾਅਦ ਮੋਹਾਲੀ, ਫਿਰ ਜ਼ੀਰਕਪੁਰ, ਫਿਰ ਡੇਰਾ ਬੱਸੀ, ਇਹ ਪੂਰੀ ਰੇਂਜ ਪੈ ਜਾਂਦੀ ਹੈ। ਇਹਦੇ ਵਿੱਚ ਸਭ ਤੋਂ ਜ਼ਿਆਦਾ ਰੀਅਲ ਐਸਟੇਟ ਕਾਰੋਬਾਰ ਹੁੰਦਾ। ਬਹੁਤ ਬਿਜ਼ਨਸਮੈਨ ਤਗੜੇ ਤਗੜੇ ਬੈਠੇ ਨੇ ਇੱਥੇ, ਬੜੇ ਤਗੜੇ ਤਗੜੇ ਕਾਰੋਬਾਰੀ ਨੇ, ਸ਼ਰਾਬ ਦੇ ਕਾਰੋਬਾਰੀ ਨੇ। ਬਹੁਤ ਵਧੀਆ ਰੇਂਜ ਮੰਨੀ ਜਾਂਦੀ ਹੈ, ਨੰਬਰ 1 ਰੇਂਜ। ਤਾਂ ਇਹ ਰੇਂਜ ਦੇ ਵਿੱਚ ਅਗਰ ਭੁੱਲਰ ਸਾਹਿਬ ਬੈਠੇ ਨੇ ਤਾਂ ਕਿਸੇ ਕਪੈਸਿਟੀ ਦੇ ਵਿੱਚ ਜ਼ਾਹਿਰ ਤੌਰ ਤੇ ਬੈਠੇ ਹੋਣਗੇ। ਅਗਰ ਇਸ ਰੇਂਜ ਦੇ ਵਿੱਚ ਹੀ ਮੇਰੇ ਖਿਆਲ 'ਚ ਇੰਟੈਲੀਜੈਂਸ ਵੀ ਬੈਠਦੀ ਹੈ ਇਸ ਰੇਂਜ ਦੇ ਵਿੱਚ ਹੀ, ਕਿਉਂਕਿ ਮੋਹਾਲੀ ਇੰਟੈਲੀਜੈਂਸ ਦੀ ਹੈੱਡ ਬਿਲਡਿੰਗ ਹੈਗੀ ਆ, ਹੈੱਡਕੁਆਟਰ ਹੈਗਾ। ਇਸ ਤੋਂ ਇਲਾਵਾ DGP ਵੀ ਇੱਥੇ Chandigarh 'ਚ ਹੀ ਬੈਠਦੇ ਨੇ, ਬੜੇ ਨੇੜੇ ਤੇੜੇ ਸਾਰਾ ਕੁਝ ਹੈਗਾ, ਮੰਤਰੀ ਵੀ ਇੱਥੇ ਬੈਠਦੇ ਨੇ। ਸਮਝ ਨਹੀਂ ਆਈ ਕਿ ਕਾਰਵਾਈ ਕਰਨਾ ਨਹੀਂ ਚਾਹੁੰਦੇ ਸੀ ਜਾਂ ਕਾਰਵਾਈ ਹੋ ਨਹੀਂ ਰਹੀ ਸੀ ਕਿ ਕਿਸੇ ਨੇ ਸ਼ਿਕਾਇਤ ਹੀ ਨਹੀਂ ਕੀਤੀ ਸੀ ਅੱਜ ਤੱਕ। ਵਧਾ ਦਿਓ ਗੱਲ ਗੋਇਲ।
ਇਹ ਬਿਲਕੁਲ ਜਿਹੜੀ ਰੋਪੜ ਰੇਂਜ ਹੈ ਸਾਰਾ ਕੁਝ ਇੱਥੇ ਤੁਸੀਂ ਦੇਖੋ ਕਿ ਜਿਹੜਾ ਰੀਅਲ ਸਟੇਟ ਦਾ ਕਾਰੋਬਾਰ ਜਿਸ ਬੂਮ ਤੇ ਹੈਗਾ, ਜਿੰਨਾ ਤੁਸੀਂ ਇਮੀਗ੍ਰੇਸ਼ਨ ਦੇ ਸਰਕਲ ਚੋਂ ਪੈਸੇ ਇਕੱਠੇ ਹੁੰਦੇ ਆ, ਜਿਹੜੇ ਰੀਅਲ ਸਟੇਟ ਚੋਂ ਇਕੱਠੇ ਹੁੰਦੇ ਆ, ਜਾਂ ਹੋਰ ਜਿੱਦਾਂ ਸਕ੍ਰੈਪ ਦੇ ਕਾਰੋਬਾਰੀ ਹੈਗੇ ਆ ਜਾਂ ਵੱਡੇ ਕਾਰੋਬਾਰੀ ਹੈਗੇ ਆ, ਉਹ ਇਸ ਇਲਾਕੇ ਦੇ ਵਿੱਚ ਆਉਂਦੇ ਆ।
ਹੂੰ ਹੂੰ
ਜਿਹੜੀ ਇਸ ਇਲਾਕੇ ਦੇ ਵਿੱਚ ਜਿੰਨੀਆਂ ਪੋਸਟਾਂ ਹੈਗੀਆਂ, ਤੁਸੀਂ ਕਿਸੇ ਆਫੀਸਰ ਨੂੰ ਆਫ the record ਗੱਲ ਕਰਕੇ ਦੇਖੋ, ਉਹਨਾਂ ਦਾ ਰੇਟ ਸਭ ਤੋਂ ਜ਼ਿਆਦਾ ਹੈਗਾ।
ਹੂੰ
ਔਰ ਸਿੱਧੀਆਂ ਪੋਸਟਾਂ ਦਿੱਲੀ ਵਾਲੇ ਕਰਦੇ ਆ ਕਿ ਅੱਜ ਦੇ ਟਾਈਮ ਤੇ ਕੋਈ ਪੰਜਾਬ ਵਾਲਾ ਨਹੀਂ ਕਰ ਰਿਹਾ, ਕਿਉਂਕਿ ਦਿੱਲੀ ਦੇ ਵਿੱਚੋਂ ਇਸ ਟਾਈਮ ਦੇ ਉੱਤੇ ਰਿਜੈਕਟ ਕਰਕੇ ਪੰਜਾਬ ਕਰ ਦਿੱਤੇ ਗਏ ਤੇ ਪੰਜਾਬ ਦੇ ਵਿੱਚ ਆ ਕੇ ਬੈਠੇ ਆ।
ਹੂੰ
ਤੁਸੀਂ ਇਹ ਵੀ ਦੇਖੋ ਕਿ ਮਨੀਸ਼ ਸਿਸੋਦੀਆ ਤੇ ਉਹਨਾਂ ਦੀ ਟੀਮ ਲੱਗੀ ਹੋਈ ਹੈ ਲੋਕਲ ਬੋਡੀ ਦੇ ਕੰਮਾਂ ਦੇ ਉੱਤੇ, ਈਓ ਜਿਹੜੇ ਹੈਗੇ ਉਹਨਾਂ ਦੀ ਮੀਟਿੰਗਾਂ ਲੈਣ, ਜਿਹੜੇ ਉੱਥੋਂ ਦੇ ਜੇਈ ਹੈਗੇ ਆ ਜੋ ਉਹਨਾਂ ਦੀਆਂ ਮੀਟਿੰਗਾਂ ਲੈਣ, ਜਿਹੜੀਆਂ ਉੱਥੇ ਜਿੰਨੀਆਂ ਕਮੇਟੀਆਂ ਹੈਗੀਆਂ ਨੇ, ਜਿੰਨੀਆਂ ਕਾਰਪੋਰੇਸ਼ਨਾਂ ਹੈਗੀਆਂ, ਧੱਕੇ ਨਾਲ ਸਾਰਿਆਂ ਦੇ ਬਜਟ ਡੂਢੇ ਕਰ ਦਿੱਤੇ ਗਏ ਆ, ਡੇਢ ਗੁਣਾ ਕਰ ਦਿੱਤੇ ਗਏ ਆ ਸਿਰਫ ਪੈਸੇ ਖਾਣ ਦੇ ਲਈ।
ਹੂੰ ਹੂੰ
ਤੇ ਉਹ ਤੁਸੀਂ ਦੇਖੋ ਵੀ ਹੈਰਾਨ ਨੇ ਵੀ ਇੰਨੇ ਇੰਨੇ ਬਜਟ ਸਾਡੇ ਕੋਲ ਆਣਗੇ ਕਿੱਥੋਂ, ਇਹਨਾਂ ਨੇ ਤਾਂ ਸਿਰਫ ਪੈਨ ਚਲਾਉਣਾ ਹੈਗਾ। ਤੇ ਇਸ ਤਰੀਕੇ ਦੀ ਸਾਰੀ ਕਰਪਸ਼ਨ ਚੱਲੀ ਆ ਰਹੀ ਹੈ।
ਹੂੰ
ਔਰ ਇਹ ਪੋਸੀਬਿਲਿਟੀ ਤੁਸੀਂ ਕਹਿੰਦੇ ਹੋ ਵੀ ਇਹ ਪਤਾ ਕਿਉਂ ਨਹੀਂ ਲੱਗਿਆ?
ਹੂੰ
ਜਿਹੜਾ ਬੰਦਾ ਇਹੋ ਜਿਹੀ ਪਲਮ ਪੋਸਟ ਤੇ ਬੈਠਾ ਹੈ ਉਸ ਤੇ ਔਰ ਮਤਲਬ ਕਹਿ ਲਓ ਵੀ ਜਿੱਥੇ ਕੈਬਨਿਟ ਮੰਤਰੀਆਂ ਦੇ ਕੋਠੀਆਂ ਨੇ, ਜਿੱਥੇ ਕਹਿ ਲਓ ਕਿ ਸਾਰੀ ਤੁਹਾਡੀ ਸਟੇਟ ਦੀ ਕਰੀਮ ਬੈਠੀ ਹੈ, ਸਾਰੀ ਤੁਹਾਡੀ ਟੌਪ ਬਰਾਸ ਬੈਠੀ ਹੈ, ਉੱਥੇ ਇਹ ਪੋਸਟ ਮਿਲਣਾ ਮਤਲਬ ਇੱਕ ਸਭ ਨੂੰ ਪਤਾ ਹੁੰਦਾ ਕਿ ਪੋਸਟ ਕਿਵੇਂ ਮਿਲੀ ਹੈ ਤੇ ਇੱਥੇ ਕੀ ਹੋਊਗਾ।
ਹੂੰ ਹੂੰ
ਇਹ ਸਾਰਾ ਕੁਝ ਇਸੇ ਕਰਕੇ ਉਹ ਵਿਚਾਰਾ ਉਹਨੂੰ ਇੱਥੋਂ ਦੀ ਜਿਹੜੀ ਹੈਗੀ ਵਿਜੀਲੈਂਸ ਤੇ ਭਰੋਸਾ ਨਹੀਂ ਸੀਗਾ ਤੇ ਉਹ CBI ਦੇ ਕੋਲੇ ਗਿਆ, ਜੋ ਵੀ ਕਾਰੋਬਾਰੀ ਹੈ, ਤੇ ਉਹ ਜੇ ਇੱਥੇ ਜਾਂਦਾ ਤੇ ਮਾਮਲਾ ਜਾਂ ਤੇ ਉਹ ਤੇ ਕੋਈ ਪਰਚਾ ਦਰਜ ਹੋ ਜਾਣਾ ਸੀਗਾ ਜਾਂ ਭੁੱਲਰ ਸਾਹਿਬ ਨੂੰ ਪਤਾ ਲੱਗ ਜਾਣਾ ਸੀ ਤੇ ਉਹਨਾਂ ਨੇ ਬਚ ਕੇ ਨਿਕਲ ਲੈਣਾ ਸੀ।
ਹੂੰ ਹੂੰ ਹੂੰ
ਇਹ ਤੇ ਹੁਣ ਸਭ ਨੂੰ ਪਤਾ, ਪਹਿਲਾਂ ਕਿੰਨੇ ਤੁਸੀਂ ਦੇਖੇ ਪਿਛਲੇ ਕਿੰਨੇ ਕੇਸ ਹੋਏ ਆ ਕਿ ਵਿਜੀਲੈਂਸ ਨੇ ਕੱਖ ਨਹੀਂ ਕੀਤਾ, ਵਿਜੀਲੈਂਸ ਦੀ ਰਲੀ ਮਿਲੀ ਭੁਗਤ ਸਾਹਮਣੇ ਆਈ ਹੈ।
ਹੂੰ। ਬਿਲਕੁਲ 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 ਗੋਇਲ ਸਾਹਿਬ, ਡਰਾ ਲਏ ਜਾਂਦੇ ਨੇ, ਧਮਕਾ ਲਏ ਜਾਂਦੇ ਨੇ।
ਔਰ ਵਿਜੀਲੈਂਸ ਇੱਕ ਪੋਲੀਟੀਕਲ ਵਿੰਗ ਹੈ।
ਦੇਖੋ, ਸ਼ਿਕਾਇਤਕਰਤਾ ਨਾਲ ਜੋ ਹੁੰਦਾ ਅਸੀਂ ਸਭ ਜਾਣਦੇ ਹਾਂ। ਧੰਨਵਾਦ ਤੁਹਾਡਾ ਗੋਇਲ ਸਾਹਿਬ ਸਾਡੇ ਨਾਲ ਜੁੜਨ ਲਈ। ਗਰੇਵਾਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਟਾਈਮ ਥੋੜਾ ਬਹੁਤਾ ਅਲਾਉ ਨਹੀਂ ਕਰ ਰਿਹਾ, ਲੇਕਿਨ ਇਹ ਮਾਮਲਾ ਜਿਹੜਾ ਹੈਗਾ ਉਹ ਲੌਜੀਕਲ ਐਂਡ ਤੱਕ ਪਹੁੰਚਣਾ ਬੇਹੱਦ ਜ਼ਰੂਰੀ ਹੈਗਾ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਬੜੇ ਵੱਡੇ ਅਫਸਰ ਤੇ ਐਲੀਗੇਸ਼ਨ ਲੱਗੇ ਨੇ, ਇਹ ਐਲੀਗੇਸ਼ਨ ਤੇ ਹੁਣ ਇਨਸਾਫ ਹੋਣਾ ਤਾਂ ਬੇਹੱਦ ਜ਼ਿਆਦਾ ਜ਼ਰੂਰੀ ਹੈਗਾ।